ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਆਪਾਂ ਕਿਚਨ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ, ਬੇਲ ਕੇ ਬਣਾਵਾਂਗੇ ਤੇ ਚੰਗੀ ਤਰ੍ਹਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੂ ਕਿੱਦਾਂ ਆਪਾਂ ਉਹਦਾ ਆਟਾ ਗੁੰਨਿਆ ਜਾਂਦਾ ਤੇ ਕਿਵੇਂ ਬਣਾਇਆ, ਕਿੰਨੇ ਸੌਖੇ ਤਰੀਕੇ ਨਾਲ ਆਪਾਂ ਬੇਲੀ ਜਾਂਦੀ ਹੈ ਮੱਕੀ ਦੀ ਰੋਟੀ ਚਕਲੇ ਵੇਲਣਾ ਵੇਲ ਕੇ। ਜਿਨ੍ਹਾਂ ਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ ਤੇ ਆਪਾਂ ਬਣਾਉਂਦੇ ਹਾਂ। ਤੇ ਨਾਲ ਆਪਾਂ ਬਣਾ ਰਹੇ ਹਾਂ, ਬਣਾਇਆ ਸਾਗ। ਸਾਗ ਜਿਹੜਾ ਸਿੰਪਲ ਜਿਹਾ ਸਾਗ ਬਣਾਇਆ, ਜਿਹੜਾ ਕਿ ਅੱਧੇ ਘੰਟੇ ਦੇ ਵਿੱਚ ਬਣ ਜਾਂਦਾ, ਤੇ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸੂਗੀ ਤੇ ਮੈਂ ਕਿਵੇਂ ਬਣਾਇਆ ਆ। ਤੇ ਅੱਜ ਹੁਣ ਮੇਰੇ ਨਾਲ ਸਾਰੇ ਜਣੇ ਰਲ ਜਾਓ ਮੇਰੇ ਨਾਲ ਕਿਚਨ ਦੇ ਵਿੱਚ। ਇਹ ਬਣਿਆ ਪਿਆ ਜੀ ਮੇਰਾ ਸਾਗ ਤੇ ਰਾਜੇ ਦਾ ਰੌਲਾ ਸੁਣ ਹੀ ਲਿਆ ਹੋਣਾ, ਪਿੱਛੇ ਮੇਰੇ ਬੈਠਾ ਇੰਨਾ ਰੌਲਾ ਪਾਉਂਦਾ ਸੀ ਬਹੁਤ ਜ਼ਿਆਦਾ, ਤੇ ਮੈਨੂੰ ਮੇਰੀ ਕਾਪੀ ਕਰਦਾ, ਜਿਵੇਂ ਮੈਂ ਬੋਲਦੀ ਸੀ ਉਵੇਂ ਬੋਲਦਾ। ਤੇ ਇਹ ਮੈਂ ਪਤੀਲੇ 'ਚ ਪਾਤਾ ਜੀ ਇੱਕ ਕੱਪ ਪਾਣੀ ਦਾ, ਤੇ ਜਿੰਨਾ ਆਪਾਂ ਪਾਣੀ ਪਾਉਂਦੇ ਹਾਂ ਤੇ ਓਨਾ ਹੀ ਆਪਾਂ ਪਾਉਣਾ ਹੈਗਾ ਆਟਾ ਇਹਦੇ ਵਿੱਚ ਮੱਕੀ ਦਾ। ਤੇ ਅੱਜ ਆਪਾਂ ਬਣਾ ਰਹੇ ਹਾਂ ਮੱਕੀ ਦੀਆਂ ਰੋਟੀਆਂ ਜਿਹੜੀਆਂ ਬੇਲ ਕੇ ਬਣਾਉਣੀਆਂ ਆ। ਤੇ ਇਹ 'ਚ ਪਾਣੀ ਪਾਇਆ ਮੈਂ ਇੱਕ ਕੱਪ ਤੋਂ ਥੋੜ੍ਹਾ ਜਿਹਾ ਜ਼ਿਆਦਾ, ਤੇ ਉਨਾ ਕੁ ਮੈਂ ਥੋੜ੍ਹਾ ਜਿਹਾ ਆਟਾ ਜ਼ਿਆਦਾ ਪਾਉਂਗੀ। ਜਿੰਨਾ ਤੁਸੀਂ ਪਾਣੀ ਪਾ ਰਹੇ ਹੋ ਉਨਾ ਹੀ ਤੁਸੀਂ ਪਾਉਂਗੇ ਇਹਦੇ ਵਿੱਚ ਆਟਾ। ਤੇ ਵਿੱਚ ਮਾੜਾ ਜਿਹਾ ਮੈਂ ਪਾਤਾ ਦੇਸੀ ਘਿਓ, ਤੁਹਾਡੀ ਮਰਜ਼ੀ ਹੈ ਤੁਸੀਂ ਪਾਉਣਾ ਜਾਂ ਨਹੀਂ ਪਾਉਣਾ। ਤੇ ਹੁਣ ਆਪਾਂ ਇਹਨੂੰ ਦਿੱਤਾ ਢੱਕ, ਇਹਨੂੰ ਕਰਾਂਗੇ ਬੋਇਲ ਪਾਣੀ ਨੂੰ। ਜਿੰਨਾ ਚਿਰ ਚੰਗੀ ਤਰ੍ਹਾਂ ਇਹ ਬੋਇਲ ਹੋ ਗਿਆ ਪਾਣੀ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ ਮੱਕੀ ਦਾ। ਜੇ ਤੁਸੀਂ ਬੇਲ ਕੇ ਰੋਟੀਆਂ ਬਣਾਉਣੀਆਂ ਹੈ ਤਾਂ ਤੁਹਾਨੂੰ ਬੇਲ ਕੇ ਰੋਟੀਆਂ ਮੱਕੀ ਦੀਆਂ ਨਹੀਂ ਪਕਾਉਣੀਆਂ ਆਉਂਦੀਆਂ ਤੇ ਤੁਹਾਡਾ ਜੀਅ ਕਰਦਾ ਖਾਣ ਨੂੰ। ਹਲੋ ਜੀ, ਪੂਰਾ ਕੱਪ ਮੈਂ ਉੱਪਰ ਤੱਕ ਭਰ ਕੇ ਪਾ ਤਾ ਕਿਉਂਕਿ ਮੈਂ ਐਕਸਟਰਾ ਪਾਣੀ ਪਾਇਆ ਸੀ ਇਹਦੇ ਵਿੱਚ। ਤੇ ਇਹ ਵੀ ਪਾਣੀ ਡਰਾਈ ਹੁੰਦੀ ਹੈ ਮੱਕੀ, ਤੇ ਇਸ ਕਰਕੇ ਇਹ 'ਚ ਵੀ ਥੋੜ੍ਹਾ ਜਿਹਾ ਪਾਣੀ ਐਕਸਟਰਾ ਵੀ ਪੈ ਜਾਂਦਾ ਕਈ ਵਾਰ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਤਾ, ਪਰ ਹੱਥ ਫੇਰ ਆਪਾਂ ਇਹਨੂੰ ਨਹੀਂ ਲਾਉਣਾ ਕਿਉਂਕਿ ਇੰਨਾ ਜ਼ਿਆਦਾ ਗਰਮ ਹੁੰਦਾ ਤੇ ਹੱਥ ਮੱਚ ਜਾਣਾ। ਤੇ ਇਹਨੂੰ ਰੱਖਤਾ ਢੱਕ ਕੇ ਆਪਾਂ ਪੰਜ ਸੱਤ ਮਿੰਟ ਲਈ। ਤੇ ਪੰਜ ਸੱਤ ਮਿੰਟ ਬਹੁਤ ਹੁੰਦੇ ਜੀ ਢੱਕ ਕੇ ਰੱਖਣਾ ਵੀ, ਤੇ ਨਹੀਂ ਤਾਂ ਜਦੋਂ ਕੋਈ ਜਗ੍ਹਾ ਤਾਂ ਦੂਜੀ ਸਾਈਡ ਤੇ ਤੁਸੀਂ ਇਹਨੂੰ ਨੂੰ ਆਪਣੇ ਆਪ ਮੈਂ ਮਿਕਸ ਕਰਨ ਵੀ ਲੱਗ ਸਕਦੇ ਆ। ਗਰਮ ਗਰਮ ਜਿੰਨਾ ਕੁ ਥੋੜ੍ਹਾ ਥੋੜ੍ਹਾ ਕਰਕੇ ਵੀ ਤੁਸੀਂ ਪਾ ਕੇ ਮਿਕਸ ਕਰ ਸਕਦੇ ਹੋ, ਬਾਕੀ ਦਾ ਢੱਕ ਕੇ ਫਿਰ ਰੱਖ ਦਿਓ, ਉੱਦਾਂ ਹੀ ਢੱਕਿਆ ਰਹਿਣ ਦਿਓ, ਕਿਉਂਕਿ ਫਿਰ ਜੇ ਠੰਡਾ ਹੋ ਜਾਂਦਾ ਫਿਰ ਇਹ ਮਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਤੇ ਫਿਰ ਇਹ ਜੁੜਦੀ ਨਹੀਂ ਰੋਟੀ, ਆਪਾਂ ਕਹਿ ਇਹਨੂੰ ਕਹਿ ਦਈਏ। ਤੇ ਇਸ ਕਰਕੇ ਇਹਨੂੰ ਗਰਮ ਗਰਮ ਹੀ ਰੱਖਣਾ ਪੈਂਦਾ ਜਿੰਨ ਤੱਕ ਤੁਸੀਂ ਪਕਾਉਂਦੇ ਹੋ। ਤੇ ਹੁਣ ਦੇਖ ਲਓ, ਆਹ ਪੂਰਾ ਗਰਮ ਹੈ, ਇਹਦੇ 'ਚ ਮੈਂ ਪਾਇਆ ਤੇ ਪਰ ਇਹ ਹੱਥ ਨਹੀਂ ਲੱਗਦਾ, ਇੰਨਾ ਗਰਮ ਆ। ਜੇ ਆਪਾਂ ਹੱਥ ਲਗਾਵੇ ਤੇ ਹੱਥ ਮੱਚੇਗਾ, ਤੇ ਇਸ ਕਰਕੇ ਆਪਾਂ ਹੱਥ ਨਹੀਂ ਲਗਾਉਣਾ, ਇਹਨਾਂ ਨੂੰ ਖਿਆਲ ਨਾਲ ਯੂਜ਼ ਕਰਨਾ ਜਦੋਂ ਵੀ। ਤੇ ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧਣਾ ਹੈ, ਤੇ ਜੇ ਤੁਹਾਡੀ ਸਪੋਰਟ ਰਹੂ ਤਾਂ ਅਸੀਂ ਅੱਗੇ ਵਧਾਂਗੇ। ਹਰ ਇੱਕ ਮੇਰੇ ਭੈਣ ਭਾਈਆਂ ਦਾ ਹਰ ਇੱਕ ਦਾ ਹੀ ਯੋਗਦਾਨ ਹੁੰਦਾ ਹਰ ਇੱਕ ਚੀਜ਼ ਦੇ ਵਿੱਚ, ਹੈਲਪ ਦੇ ਵਿੱਚ। ਆਹ ਲਓ ਜੀ, ਮੇਰੇ ਕੋਲ ਆਹ ਚੀਜ਼ ਹੈਗੀ, ਆਮ ਹੀ ਮਿਲ ਜਾਂਦੀ ਹੈ, ਤੇ ਮੈਂ ਇਹਦੇ ਨਾਲ ਮਲ ਦੇਣਾ। ਜੇ ਤੁਹਾਡੇ ਕੋਲ ਇਹ ਨਹੀਂ ਤੁਹਾਨੂੰ ਮਿਲ ਰਹੀ ਤਾਂ ਫਿਰ ਤੁਸੀਂ ਕੌਲੀ ਵੀ ਲੈ ਸਕਦੇ ਹੋ, ਕੋਈ ਆਪਣੇ ਕੋਲ ਸਟੀਲ ਦੀ ਕੌਲੀ ਹੁੰਦੀ ਹੈ ਜਿਹੜੀ ਵੀ ਕੋਈ ਹੈ। ਤੁਸੀਂ ਕੋਈ ਵੀ ਚੀਜ਼ ਨਾਲ ਆਪਾਂ ਮਲਣਾ ਆ, ਜਿੱਦਾਂ ਇੱਦਾਂ ਇਕੱਠਾ ਕਰਨਾ, ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ। ਤੇ ਮੇਰੇ ਕੋਲ ਇਹ ਚੀਜ਼ ਬਹੁਤ ਕਾਫੀ ਚਿਰ ਪਹਿਲਾਂ ਦੀ ਲਈ ਹੋਈ ਹੈ ਤੇ ਇਹ ਸੋਹਣੀ ਹੈ, ਕਈ ਚੀਜ਼ਾਂ 'ਚ ਕੰਮ ਆਉਂਦੀ ਹੈ।
ਤੇ ਰੋਟੀ ਨੱਪਣ ਦੇ ਥੱਪ ਜਦੋਂ ਆਪਾਂ ਤਵੇ 'ਤੇ ਪਾਉਂਦੇ ਹਾਂ ਤੇ ਨੱਪ ਨੱਪ ਕੇ ਆਪਾਂ ਰੋਟੀ ਨੂੰ ਫੈਲਾਉਂਦੇ ਹੁੰਦੇ ਹਾਂ, ਉਹ ਵੀ ਇਹ ਬਹੁਤ ਵਧੀਆ ਇਹ ਚੀਜ਼ ਹੈਗੀ ਆ, ਬਣ ਜਾਂਦੀ ਆ, ਆਮ ਹੀ ਮਿਲ ਜਾਂਦੀ ਆ ਇਹ। ਚਲੋ ਜੀ, ਆਪਾਂ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਿਆ। ਤੇ ਹੁਣ ਆਪਾਂ ਇਹਦੇ ਬਣਾਵਾਂਗੇ ਥੋੜ੍ਹਾ ਜਿਹਾ ਆਟਾ, ਬਸ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਮਲਣਾ ਹੈ। ਜੇ ਤੁਹਾਨੂੰ ਡਰਾਈ ਲੱਗਦਾ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਲ ਸਕਦੇ ਆ। ਤੇ ਹੁਣ ਇਹ ਜਿਹੜਾ ਜ਼ਿਆਦਾ ਗਰਮ ਸੀ ਉਹ ਠੀਕ ਹੋ ਗਿਆ, ਹੁਣ ਮੋਮ ਹੱਥ ਲੱਗ ਸਕਦਾ ਇਹਨੂੰ। ਤੇ ਇਸ ਕਰਕੇ ਹੁਣ ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਲ ਸਕਦੇ ਆ। ਆਪਣੇ ਸਟਾਈਲ ਦਾ ਤੁਸੀਂ ਇਹਦਾ ਬਣਾ ਸਕਦੇ ਆ ਪੇੜਾ। ਹਾਂਜੀ, ਆਪਣਾ ਆ ਗਿਆ ਚਕਲਾ। ਤੇ ਕਿਉਂਕਿ ਮੱਕੀ ਦੀ ਰੋਟੀ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਟੁੱਟਦੀ ਹੁੰਦੀ ਹੈ, ਪਰ ਜੇ ਤੁਸੀਂ ਇੱਦਾਂ ਬੇਲ ਕੇ ਚੰਗੀ ਤਰ੍ਹਾਂ ਇਹਨੂੰ ਮਲ ਕੇ ਬਣਾਉਂਗੇ ਤਾਂ ਇਹ ਟੁੱਟਦੀ ਨਹੀਂ ਬਿਲਕੁਲ ਹੀ। ਤੇ ਮੇਰੇ ਮੈਂ ਥੋੜ੍ਹੀ ਜਲਦੀ ਦੇ ਵਿੱਚ ਸੀਗੀ, ਇਸ ਕਰਕੇ ਥੋੜ੍ਹਾ ਜਿਹਾ। ਤੇ ਆ ਮੈਂ ਆਟਾ ਜਿਹੜਾ ਕਣਕ ਦਾ ਹੀ ਲਿਆ, ਵੈਸੇ ਉੱਦਾਂ ਮੱਕੀ ਦਾ ਹੀ ਲੈਂਦੀ ਹੁੰਦੀ ਹਾਂ ਮੈਂ ਹਮੇਸ਼ਾ। ਤੋ ਮੇਰੇ ਕੋਲ ਥੋੜ੍ਹਾ ਰਸ਼ ਸੀ ਤੇ ਜਲਦੀ ਸੀ ਤੇ ਮੈਂ ਕੰਮ 'ਤੇ ਵੀ ਜਾਣਾ ਸੀ, ਇਸ ਕਰਕੇ ਮੈਂ ਫਟਾਫਟ ਤੇ ਇਹਦੇ ਨਾਲ ਵੀ ਆਟੇ ਨਾਲ ਬਣਾ ਲਿਆ। ਆਪਾਂ ਨੂੰ ਕਿਹੜਾ ਕੋਈ ਉਹ ਹੈਗਾ ਸੀਗਾ ਕਿ ਆਪਾਂ ਨੂੰ ਮੱਕੀ ਦੀ ਰੋਟੀ ਪਿਓਰ ਮੱਕੀ ਦੀ, ਆਟਾ ਵੀ ਮੱਕੀ ਦਾ ਚਾਹੀਦਾ, ਤੇ ਇਸ ਕਰਕੇ ਆਪਾਂ ਨੂੰ ਕੋਈ ਫਰਕ ਨਹੀਂ ਸੀ, ਆਪਾਂ ਕਣਕ ਦਾ ਆਟਾ ਯੂਜ਼ ਕਰ ਰਹੇ ਹਾਂ। ਪਰ ਤੁਸੀਂ ਇੱਥੇ ਮੱਕੀ ਦਾ ਹੀ ਕਰਨਾ ਹੈ ਜੇ ਤੁਸੀਂ ਆਪ ਮੱਕੀ ਦੀ ਰੋਟੀ ਬਣਾਉਣੀ ਹੈ ਤਾਂ। ਤੇ ਸੋਫਟਲੀ ਇਹ 'ਤੇ ਵੇਲਣਾ ਫੇਰਨਾ, ਜੇ ਤੁਸੀਂ ਜ਼ਿਆਦਾ ਹਾਰਡ ਫੇਰੋਗੇ ਤਾਂ ਫਿਰ ਇਹਨੇ ਟੁੱਟ ਜਾਣਾ ਹੈ। ਤੇ ਇਹ ਜਿਹੜੇ ਸਾਈਡਾਂ 'ਤੇ ਕੋਰਨਰ ਥੋੜ੍ਹੇ ਥੋੜ੍ਹੇ ਟੁੱਟਦੇ ਹੁੰਦੇ ਆ, ਤੇ ਇਹਨੂੰ ਮਾੜਾ ਜਿਹਾ ਨਾਲ ਲਾ ਕੇ ਜੁੜ ਜਾਂਦੇ ਆ, ਤੇ ਨਹੀਂ ਜਦੋਂ ਤਵੇ 'ਤੇ ਪਾਓਗੇ ਉਦੋਂ ਮਾੜਾ ਜਿਹਾ ਇਹਨੂੰ ਲਾ ਦਿਓ ਤੇ ਜੁੜ ਜਾਂਦੇ ਆ। ਇੱਕ ਹੋਰ ਤੁਹਾਨੂੰ ਦੱਸ ਦਿੰਦੀ, ਜਦੋਂ ਤੁਸੀਂ ਤਵੇ 'ਤੇ ਪਾਓ, ਜੇ ਤੁਹਾਡੀ ਰੋਟੀ ਤੁਹਾਨੂੰ ਲੱਗਦਾ ਕਿ ਇਹ ਡਰਾਈ ਲੱਗਦੀ ਹੈ ਤੁਹਾਨੂੰ, ਤੇ ਫਿਰ ਉੱਤੇ ਪਾਣੀ ਪਾ ਪਾਣੀ ਨਾਲ ਗਿੱਲੀ ਕਰ ਦਿਓ ਉੱਪਰੋਂ। ਤੇ ਕੋਈ ਜਦੋਂ ਵੀ ਰੋਟੀ ਤੁਹਾਨੂੰ ਲੱਗਦੀ ਜਿਵੇਂ ਜਵਾਰ ਦੇ ਆਟੇ ਦੀ ਹੁੰਦੀ ਜਾਂ ਕੋਈ ਰੋਟੀ ਸੁੱਕੀ ਸੁੱਕੀ ਲੱਗੇ ਉੱਤੋਂ, ਤਾਂ ਫਿਰ ਇਹ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਕੇ, ਜਿਵੇਂ ਚਮਚੇ ਨਾਲ ਪਾਣੀ ਪਾ ਕੇ ਤਵੇ ਦੇ ਉੱਤੇ ਤੇ ਰੋਟੀ ਦੇ ਉੱਤੇ ਪਾ ਦਈਦਾ ਤੇ ਰੋਟੀ ਗਿੱਲੀ ਕਰ ਦਈਦਾ, ਕਹਿਣ ਦਾ ਮਤਲਬ, ਤੇ ਫਿਰ ਉਹ ਬਹੁਤ ਸੌਫਟ ਬਣ ਜਾਂਦੀ ਹੈ। ਇਹ ਬਹੁਤ ਸੌਖੇ ਤਰੀਕੇ ਨਾਲ ਰੋਟੀ ਬਣਦੀ ਹੈ, ਬਹੁਤ ਵਧੀਆ ਬਣਦੀ ਹੈ ਰੋਟੀ, ਉੱਦਾਂ ਵੀ ਸੌਫਟ ਬਣਦੀ ਹੈ। ਮੈਂ ਤੁਹਾਨੂੰ ਦਿਖਾਊਂਗੀ ਬਾਅਦ 'ਚ ਜਦੋਂ ਬਣ ਗਈਆਂ। ਤੇ ਮੈਂ ਛੋਟੀਆਂ ਛੋਟੀਆਂ ਰੋਟੀਆਂ ਬਣਾ ਰਹੀ ਹਾਂ, ਤੇ ਡਿਪੈਂਡ ਤੁਹਾਡੇ 'ਤੇ ਕਿ ਮੋਟੀ ਰੋਟੀ ਬਣਾਉਣੀ ਹੈ ਤੁਸੀਂ, ਥੋੜ੍ਹੀ ਜਿਹੀ ਭਾਰੀ ਹੋ ਜਾਂਦੀ ਹੈ ਨਾ, ਤੇ ਮੈਂ ਥੋੜ੍ਹੀ ਛੋਟੀ ਰੋਟੀ ਬਣਾ ਰਹੀ ਹਾਂ, ਪਤਲੀ ਬਣਾ ਰਹੀ ਹਾਂ। ਤੇ ਉਧਰ ਰਾਜਾ ਸਾਡਾ ਰੌਲਾ ਪਾਉਂਦਾ ਹੈ, ਉਹਨੂੰ ਮੱਕੀ ਦੀ ਰੋਟੀ ਬੜੀ ਪਸੰਦ ਹੈ ਤੇ ਉਹਨੂੰ ਨਾ ਇੱਦਾਂ ਹੋ ਜਾਂਦਾ ਜਦੋਂ ਉਹਨੂੰ ਲੱਗੇ ਨਾ ਵੀ ਮੰਮੀ ਕਿਚਨ 'ਚ ਆ ਗਈ ਆ, ਬਸ ਉਹਨੇ ਉਹਦੇ ਵਰਕਟੋਪ ਦੇ ਲਾਗੇ ਆ ਕੇ ਬਹਿ ਜਾਣਾ ਕਿ ਫਟਾਫਟ ਤੂੰ ਮੈਨੂੰ ਫੜਾ ਦੇ ਰੋਟੀ ਤੇ ਮੈਂ ਰੋਟੀ ਖਾਵਾਂ।
ਤੇ ਆਹ ਦੇਖੋ, ਅੱਗੇ ਕੋਰਨਰ ਜਿਹੇ ਨਹੀਂ ਟੁੱਟ ਜਾਂਦੇ ਹੁੰਦੇ ਮਾੜੇ ਮਾੜੇ, ਤੇ ਇਹਨੂੰ ਚੰਗੀ ਤਰ੍ਹਾਂ ਜੇ ਇੱਦਾਂ ਕਰਕੇ ਜੋੜ ਦੋ ਤੇ ਬਾਕੀ ਦੀ ਜੇ ਤੁਹਾਨੂੰ ਲੱਗਦਾ ਹੀ ਆ ਤੇ ਤਵੇ ਤੇ ਪਾਉਂਗੇ ਜਦੋਂ, ਉਦੋਂ ਵੀ ਨਾਲ ਜੁੜ ਜਾਂਦੀ ਹੈ। ਉਦੋਂ ਨਾਲ ਕਰਕੇ ਜੋੜ ਦੋ ਤੇ ਜੁੜ ਜਾਂਦੀ ਹੁੰਦੀ ਵੀ ਟੁੱਟਦੀ ਨਹੀਂ ਹੈਗੀ, ਕੋਈ ਏਡੀ ਔਖੀ ਨਹੀਂ, ਬਹੁਤ ਸੌਖੀ ਆ। ਤੁਸੀਂ ਦੇਖ ਲਓ, ਮੇਰੀ ਬੇਟੀ ਆ, ਇੱਦਾਂ ਉਹ ਬਣਾਉਂਦੀ ਆ ਮੱਕੀ ਦੀ ਰੋਟੀ, ਵਧੀਆ ਬਣਾ ਲੈਂਦੀ, ਨਾਲੇ ਸਾਰੇ ਫੈਮਿਲੀ ਨੂੰ ਖਿਲਾ ਦਿੰਦੀ ਆ। ਕਿ ਕਹੂਗੀ ਮੰਮੀ, ਆਪਦੀ ਮਦਰ ਇਨ ਲੋ ਨੂੰ ਕਹੂਗੀ ਮੰਮੀ ਮੈਂ ਬਣਾਉਣੀ ਆ, ਤੇ ਵਧੀਆ ਬਣਾ ਲੈਂਦੀ ਰੋਟੀ, ਉਹ ਬੇਲ ਕੇ ਬਣਾਉਂਦੀ ਇੱਦਾਂ। ਤੇ ਫਿਰ ਉਹ ਮੇਥੋਂ ਟ੍ਰੇਨਿੰਗ ਲੈ ਕੇ ਜਾਂਦੀ ਹੁੰਦੀ ਜਦੋਂ ਵੀ ਹੋਵੇ ਕੋਈ ਨਾ ਕੋਈ ਚੀਜ਼ ਕੋਈ ਨਾ ਪਤਾ ਹੋਵੇ, ਕਹੂਗੀ ਮੰਮੀ ਮੈਨੂੰ ਦੱਸ ਦੇ ਕਿ ਆਹ ਚੀਜ਼ ਕਿੱਦਾਂ ਬਣਾਈ ਦੀ ਆ। ਤੇ ਇਹ ਜਿਹਾ ਹੁੰਦਾ ਸੁੱਖ ਬੱਚੇ ਦਾ ਕਿ ਬੱਚਾ ਆਪਣੇ ਆਪ ਚੀਜ਼ ਨੂੰ ਇੰਟਰਸਟ ਰੱਖੇ, ਸੁੱਖੇ ਸਿੱਖ ਲੈਂਦਾ। ਤੁਸੀਂ ਵੀ ਆਪਣੇ ਬੱਚਿਆਂ ਨੂੰ, ਜੇ ਬੇਟੀਆਂ ਆ ਤਾਂ ਉਹਨਾਂ ਨੂੰ ਜ਼ਰੂਰ ਕੰਮ ਜ਼ਰੂਰ ਸਿਖਾ ਦਿਆ ਕਰੋ। ਜਿੰਨਾ ਚਿਰ ਬੇਟੀ ਮੇਰੇ ਘਰ ਰਹੀ ਹੈ ਤੇ ਬੇਟੀ ਨੇ ਮੇਰੀ ਨੇ ਕਿਚਨ 'ਚ ਕੋਈ ਕੰਮ ਨਹੀਂ ਕੀਤਾ, ਪਰ ਸਿੱਖਿਆ ਸਾਰਾ ਕੁਛ ਆ, ਬਣਾਇਆ ਸਾਰਾ ਕੁਛ ਆ, ਪਰ ਉਹਨੇ ਕੰਮ ਨਹੀਂ ਕੀਤਾ ਕੋਈ। ਤੇ ਪਰ ਹੁਣ ਸਾਰਾ ਕੰਮ ਕਰਦੀ ਆ, ਆਫਿਸ ਵੀ ਜਾਂਦੀ ਆ, ਕੰਮ ਵੀ ਕਰਦੀ ਆ, ਤੇ ਸਾਰਾ ਹੀ ਆ ਬਈ ਆਪਣੀ ਫੈਮਿਲੀ ਦੇ ਵਿੱਚ ਜਦੋਂ ਆਪਣੀ ਫੈਮਿਲੀ ਸਮਝੀ ਤਾਂ ਕੰਮ ਸਾਰੇ ਕਰਨੇ ਪੈਂਦੇ ਆ, ਹਨਾ। ਤੇ ਆਹ ਦੇਖ ਲਓ ਜੀ, ਬਸ ਇੱਦਾਂ ਆਟਾ ਚੰਗੀ ਤਰ੍ਹਾਂ ਬਸ ਮਲ ਲਓ। ਜੇ ਤੁਹਾਨੂੰ ਡਰਾਈ ਲੱਗਦਾ ਨਾ, ਇਹਨੂੰ ਚੰਗੀ ਤਰ੍ਹਾਂ ਤੁਸੀਂ ਨਾ ਪਾਣੀ ਨਾਲ ਯੂਜ਼ ਕਰ ਸਕਦੇ, ਪਾਣੀ ਨਾਲ ਮਲ ਲਓ, ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਮਲ ਲਓ ਤੇ ਫਿਰ ਉਹ ਇੱਕਦਮ ਸੋਫਟ ਹੋ ਜਾਂਦਾ, ਕੂਲਾ ਜਿਹਾ ਬਣ ਜਾਂਦਾ, ਬਹੁਤ ਸੌਖੀ ਰੋਟੀ ਬਣ ਜਾਂਦੀ ਆ। ਤੇ ਅੱਜ ਸਾਡੇ ਮੀਂਹ ਵੀ ਕਹਿੰਦਾ ਮੈਂ ਅੱਜ ਇੰਨਾ ਮੀਂਹ ਪੈਂਦਾ ਬਾਹਰ, ਪੁੱਛੋ ਹੀ ਨਾ, ਸਾਰੇ ਦਿਨ ਦਾ ਮੀਂਹ ਪੈਣ ਲੱਗਾ ਆ। ਤੇ ਕਦੇ ਕਦੇ ਦਿਨ ਹੀ ਇੱਦਾਂ ਦਾ ਹੁੰਦਾ ਨਾ, ਇੰਨਾ ਮੀਂਹ ਪੈਂਦਾ। ਅੱਛਾ, ਜਿਹੜਾ ਮੈਂ ਸਾਗ ਬਣਾਇਆ ਉਹਦੇ ਵਿੱਚ ਮੈਂ ਪਾਈ ਸੀਗੀ ਬਰੋਕਲੀ ਪਾਈ ਆ ਤੇ ਪਾਲਕ ਪਾਈ ਆ ਤੇ ਕੈਬੇਜ ਪਾਈ, ਬਸ ਤਿੰਨੇ ਚੀਜ਼ਾਂ ਦਾ ਬਣਾਇਆ, ਬਹੁਤ ਟੇਸਟੀ ਸਾਗ ਬਣਿਆ। ਤੇ ਮੈਂ ਲਾਈਵ ਦੇ ਵਿੱਚ ਵੀ ਬਣਾਉਂਦੀ ਨੇ ਦਿਖਾਇਆ ਸੀ, ਲਾਈਵ ਕੀਤਾ ਸੀ, ਲਾਈਵ ਦੀ ਵੀਡੀਓ ਵਿੱਚ ਪਈ ਹੈ ਸਾਰੀ। ਤੇ ਤਿੰਨੇ ਚੀਜ਼ਾਂ ਪਾ ਕੇ ਤੇ ਉਹਦੇ ਵਿੱਚ ਆਪਾਂ ਪਿਆਜ਼ ਪਾਇਆ, ਥੋੜ੍ਹਾ ਇੱਕ ਪਿਆਜ਼ ਪਾਇਆ ਤੇ ਬਰੋਕਲੀ ਪਾਈ ਹੈ ਤੇ ਪਾਲਕ ਪਾਈ ਆ ਤੇ ਬਸ, ਤੇ ਕੈਬੇਜ ਪਾਈ ਸੀ ਥੋੜ੍ਹੀ ਜਿਹੀ, ਕੈਬੇਜ ਪਾਈ, ਆਹੀ ਚੀਜ਼ਾਂ ਪਾ ਕੇ ਬਣਾਇਆ, ਬੜਾ ਸਵਾਦ ਬਣਿਆ, ਛੇਤੀ ਬਣ ਗਿਆ ਤੇ ਸਵਾਦ ਵੀ ਬਣਿਆ। ਤੇ ਐਂਡ ਤੇ ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਆਪਾਂ ਆਲਣ ਪਾਉਂਦੇ ਨੇ, ਮੱਕੀ ਦਾ ਆਟਾ ਪਾਇਆ ਆਲਣ ਦੀ ਤਰ੍ਹਾਂ, ਪਰ ਮੈਂ ਪਨੀਰ ਨਹੀਂ ਪਾਇਆ। ਮੇਰਾ ਪਲੈਨਿੰਗ ਤਾਂ ਸੀਗਾ ਮੈਂ ਪਨੀਰ ਪਾਉਣਾ ਵਿੱਚ, ਫਿਰ ਪਾਇਆ ਨਹੀਂ ਤੇ ਕਹਿੰਦੇ ਚੱਲ ਰਹਿਣ ਦੇ ਵੀ ਪਾਲਕ ਵੀ ਬਹੁਤ ਹੈਲਥੀ ਆ ਤੇ ਕੈਬੇਜ ਵੀ ਆ, ਬਰੋਕਲੀ ਵੀ ਆ ਤੇ ਪਨੀਰ ਨੂੰ ਰਹਿਣ ਦੇ। ਫਿਰ ਅਸੀਂ ਪਨੀਰ ਨਹੀਂ ਪਾਇਆ ਸੀ ਤੇ ਫਿਰ ਸਾਗ ਦੀ ਤਰ੍ਹਾਂ ਬਣਾ ਕੇ ਖਾਧਾ, ਇੰਨਾ ਟੇਸਟੀ ਬਣਿਆ, ਬਹੁਤ ਸੋਹਣਾ ਟੇਸਟ ਬਣਿਆ। ਪਰ ਸਾਗ ਦਾ ਟੇਸਟ ਥੋੜ੍ਹਾ ਹੋਰ ਹੁੰਦਾ, ਇਹ ਥੋੜ੍ਹਾ ਜਿਹਾ ਮਿਠਾ ਮਿੱਠੇ ਦੇ ਵਿੱਚ, ਮਿਠਾਸ ਦੇ ਵਿੱਚ ਸੀ, ਬਹੁਤ ਜ਼ਿਆਦਾ ਟੇਸਟੀ ਬਣਿਆ ਜਿਹਨੂੰ ਕਹਦੇ। ਬਣਾ ਕੇ ਦੇਖਿਓ, ਪਾਲਕ ਬੱਚੇ ਨਹੀਂ ਖਾਂਦੇ ਤੇ ਬਰੋਕਲੀ ਨਹੀਂ ਖਾਂਦੇ। ਆ ਦੇਖੋ ਜੀ ਮੇਰੀ ਰੋਟੀ, ਦੇਖੋ ਕਿੰਨੀ ਸੌਫਟ, ਕਿੰਨੀ ਹਲਕੀ ਪਤਲੀ। ਆਹ ਦੇਖੋ ਜੀ, ਚੌਰੀ ਕਰਤੀ ਮੈਂ ਚਾਰ ਮੋੜ ਕੇ ਤੇ ਬਿਲਕੁਲ ਸੌਫਟ ਪੂਰੀ ਰੋਟੀ ਇਹ ਬਣਦੀ ਹੈ। ਤੇ ਇਹ ਫੁੱਲ ਕੇ ਵੀ ਆ ਦੇਖੋ, ਤੁਹਾਨੂੰ ਸ਼ਾਇਦ ਤੁਹਾਨੂੰ ਦਿਖਦੀ ਹੋਣੀ ਆ, ਨੱਪ ਇਹਦੇ ਨਾਲ ਨੱਪ ਨੱਪ ਕੇ ਤੇ ਫੁੱਲ ਕੇ ਵੀ ਰੋਟੀ ਬਣ ਜਾਂਦੀ ਹੈ। ਫੁੱਲਦੀ ਹੈ ਵੀ, ਕਈ ਵਾਰ ਤਾਂ ਬਹੁਤ ਜ਼ਿਆਦਾ ਫੁੱਲ ਜਾਂਦੀ ਹੈ ਨਾ, ਤੇ ਜੇ ਜਿੰਨਾ ਆਟਾ ਜ਼ਿਆਦਾ ਰੱਖੋ ਜਾਂ ਜਿੰਨਾ ਆਪਾਂ ਜ਼ਿਆਦਾ ਮਲੀਏ, ਓਨੀ ਇਹ ਜ਼ਿਆਦਾ ਫੁੱਲ ਕੇ ਬਣਦੀਆਂ ਆ।
ਦੇਖੋ ਕਿੰਨੀ ਸੋਹਣੀ ਰੋਟੀ ਬਣੀ ਆ। ਤੇ ਮੇਰੀਆਂ ਭੈਣਾਂ, ਲੇਜ਼ੀ ਨਾ ਬਣਿਆ ਕਰੋ। ਜਦੋਂ ਤੁਹਾਨੂੰ ਲੱਗੇਗਾ ਨਾ ਵੀ ਤੁਹਾਨੂੰ ਰੋਟੀ ਖਾਣ ਨੂੰ ਮੱਕੀ ਦੀ ਜੀ ਕਰਦਾ ਆ, ਬਣਾਉਣੀ ਨਹੀਂ ਹੁੰਦੀ, ਇੱਦਾਂ ਬਣਾ ਲਿਆ ਕਰੋ। ਬਹੁਤ ਸੌਖੇ ਤੇ ਈਜ਼ੀ ਤਰੀਕੇ ਨਾਲ ਬਣ ਜਾਂਦੀ ਆ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ, ਤੇ ਇਹਦੇ ਨਾਲ ਮੇਰਾ ਵੀ ਹੌਸਲਾ ਬਣ ਜਾਂਦਾ। ਆਹ ਦੇਖੋ, ਜਿਹੜਾ ਆਪਾਂ ਸਾਗ ਬਣਾਇਆ ਸੀ, ਪਾਲਕ ਪਾਈ ਤੇ ਬਰੋਕਲੀ ਤੇ ਕੈਬੇਜ, ਬਸ ਤਿੰਨੇ ਚੀਜ਼ਾਂ ਦੇ ਵਿੱਚ ਪਿਆਜ਼ ਪਾ ਕੇ ਤੇ ਲੂਣ, ਮਿਰਚ, ਮਸਾਲਾ ਆਪਾਂ ਪਾਇਆ ਜਿਹੜਾ ਵੀ ਆਪਾਂ ਪਾਉਂਦੇ ਹੁੰਦੇ ਹਾਂ, ਤੇ ਬਾਅਦ ਚ ਕੱਲੇ ਲਸਣ ਦਾ ਲਾਇਆ ਇਹਨੂੰ ਤੜਕਾ। ਬੜਾ ਟੇਸਟੀ ਆ, ਬੜਾ ਬੜਾ ਹੀ ਬੜਾ ਹੀ ਟੇਸਟੀ, ਜਿੰਨਾ ਮੈਂ ਕਹਿੰਦੀ ਉਨਾ ਹੀ। ਤੇ ਤੁਸੀਂ ਜ਼ਰੂਰ ਬਣਾ ਕੇ ਲਿਓ, ਸੌਖਾ ਜਿਹਾ ਕੰਮ ਆ। ਬਰੋਕਲੀ, ਪਾਲਕ ਤੇ ਕੈਬੇਜ ਵੀ ਥੋੜ੍ਹੀ ਜਿਹੀ ਪਾ ਲਓ ਤੇ ਬਸ ਨਾਲੇ ਤਿੰਨੇ ਚੀਜ਼ਾਂ ਕੱਚੀਆਂ ਵੀ ਖਾ ਸਕਦੇ ਹਾਂ ਤੇ ਪੱਕੀਆਂ ਵੀ ਖਾ ਸਕਦੇ ਹਾਂ, ਤੇ ਛੇਤੀ ਬਣਨ ਵਾਲਾ ਤੇ ਕੋਈ ਬਾਹਲਾ ਝੰਜਟ ਨਹੀਂ ਕਰਨਾ ਪੈਂਦਾ ਤੇ ਬਹੁਤ ਵਧੀਆ ਟੇਸਟੀ ਬਣਦਾ। ਤੇ ਅਦਰਕ ਉਦਰਕ ਵਗੈਰਾ ਮੈਂ ਵਿੱਚ ਪਾਏ ਸੀ ਸਾਰੇ, ਤੇ ਬਾਅਦ ਵਿੱਚ ਬਸ ਕੱਲੇ ਲਸਣ ਦਾ ਲਾਇਆ ਤੜਕਾ। ਲਓ ਜੀ, ਆਪਾਂ ਲੱਗੇ ਖਾਣ, ਤੇ ਤੁਸੀਂ ਵੀ ਜੇ ਖਾਣੀ ਹੈ ਤਾਂ ਰੋਟੀ ਆ ਜਾਓ। ਆਹ ਦੇਖੋ ਮੇਰੀਆਂ ਦੋ ਰੋਟੀਆਂ, ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਸੌਫਟ, ਦੇਖ ਲਓ ਜਿੰਨੇ ਮਰਜ਼ੀ ਇਹਨਾਂ ਦੇ ਗੇੜੇ ਕੱਢੀ ਜਾਓ ਤੇ ਟੁੱਟਦੀ ਨਹੀਂ। ਦੇਖੋ ਕਿੰਨੀ ਸੌਫਟ ਬਣੀ ਆ। ਤੇ ਹੋਪ ਤੁਹਾਨੂੰ ਇਹ ਮੇਰੀ ਮੱਕੀ ਦੀ ਰੋਟੀ ਪਸੰਦ ਆਈ ਹੋਣੀ, ਕਿਉਂਕਿ ਜਿਨ੍ਹਾਂ ਨੂੰ ਹੱਥ ਤੇ ਰੱਖ ਕੇ ਨਹੀਂ ਬਣਾਉਣੀ ਆਉਂਦੀ ਤੇ ਉਹ ਇਸ ਤਰੀਕੇ ਨਾਲ ਬਣਾਓ ਤੇ ਮਜ਼ੇ ਨਾਲ ਖਾਓ। ਅੱਜ ਦਾ ਬਲੌਗ ਇੱਥੇ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।